ਇਨਕਲਾਬੀ ਲਹਿਰ ਦੇ ਵਿੱਚ ਰਹਿ ਚੁੱਕੇ ਨੇ ਕਾਫੀ ਸਮੇਂ ਤੋਂ, ਤੇ ਅੱਜ ਆਪਾਂ ਇਹਨਾਂ ਨਾਲ ਇਨਕਲਾਬੀ ਦੀਆਂ ਗੱਲਾਂ ਬਾਤਾਂ ਔਰ ਇਨਕਲਾਬੀ ਲਹਿਰ ਦੀਆਂ ਗੀਤ ਸੁਣਾਂਗੇ। ਤਾਂ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇਸ਼ਾ। ਇਨਕਲਾਬੀ ਲਹਿਰ ਦੇ ਵਿੱਚ ਕਿੰਨੇ ਸਮੇਂ ਤੋਂ ਰਹਿ ਰਹੇ ਹੋ?
ਸਾਨੂੰ ਜੀ ਬਹੁਤ ਲੰਮਾ ਸਮਾਂ ਹੋ ਗਿਆ।
ਅੱਛਾ ਜੀ, ਤੇ ਕੋਈ ਸਾਨੂੰ ਇਨਕਲਾਬੀ ਲਹਿਰ ਦਾ ਕੋਈ ਗਾਣਾ ਸੁਣਾ ਸਕਦੇ ਹੋ?
ਹਾਂ ਜੀ, ਸੁਣਾਵਾਂਗੇ ਲਾਜ਼ਮੀ, ਤੁਹਾਡੀ ਕਿਰਪਾ ਹੋਵੇ।
ਹਾਂਜੀ, ਸ਼ੁਰੂ ਕਰੋ ਜੀ, ਤੁਸੀਂ ਸੁਣਾਓ ਸਾਨੂੰ ਇਨਕਲਾਬੀ ਲਹਿਰ ਦਾ ਗਾਣਾ।
ਹੋ ਬਾਗ ਜੱਲਿਆਂ 'ਚ ਜਾ ਕੇ ਲੋਥ ਲੋਥਾਂ ਤੇ ਚੜ੍ਹਾ ਕੇ, ਹੋ ਬਾਗ ਜੱਲਿਆਂ 'ਚ ਜਾ ਕੇ ਲੋਥ ਲੋਥਾਂ ਤੇ ਚੜ੍ਹਾ ਕੇ ਤਾਰ ਦਿੱਤੀ ਡਾਇਰ ਨੇ। ਉੱਥੇ ਲਾਲ ਸੂਹੀ ਭੋਏਂ ਕਰ ਦਿੱਤੀ ਡਾਇਰ ਨੇ। ਓਏ ਉਹਨੂੰ ਬੀਤ ਗਏ ਸੀ ਕਈ ਸਾਲ, ਉਹ ਕਰਦਾ ਸੀ ਭਾਲ। ਉਹਨੂੰ ਬੀਤ ਗਏ ਸੀ ਕਈ ਸਾਲ, ਉਹ ਕਰਦਾ ਸੀ ਭਾਲ। ਹਿੰਦੀ ਮਾਰ ਮੁੱਕ ਗਏ।
ਆਹਾ ਹਾ, ਕਿਆ ਬਾਤ ਹੈ।
ਉਹਨਾਂ ਦੇ ਬਜ਼ੁਰਗ ਸੁੱਕ ਗਏ, ਉਹਨਾਂ ਦੇ ਬਜ਼ੁਰਗਾਂ ਵਿੱਚੋਂ ਖੂਨ ਸੁੱਕ ਗਏ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਉਹ ਵਿੱਚ ਲੰਦਨ ਦੇ ਜਾ ਕੇ, ਉਹ ਵਿੱਚ ਲੰਦਨ ਦੇ ਜਾ ਕੇ ਗੋਰਿਆਂ ਨੇ ਕੀਤਾ ਇਕੱਠ ਸੀ। ਊਧਮ ਵਿਹਾਰ ਵਿੱਚ ਪਹੁੰਚਾ ਝੱਟ ਸੀ, ਊਧਮ ਵਿਹਾਰ ਵਿੱਚ ਪਹੁੰਚਾ।
ਵਾਹ ਜੀ ਵਾਹ, ਵਾਹ ਜੀ। ਬਹੁਤ ਵਾਹ ਜੀ ਵਾਹ।
ਉਹ ਗੁੱਸਾ ਊਧਮ ਨੂੰ ਆਇਆ, ਝੱਟ ਘੋੜਾ ਸੀ ਵਰਾਇਆ, ਗੋਰਾ ਥਾਂ ਲਟਾਇਆ, ਡਾਇਰ ਢੇਰੀ ਹੋ ਗਿਆ। ਬਾਂਹ ਕੱਢ ਉੱਚੀ ਊਧਮ ਖੜੋ ਗਿਆ, ਬਾਂਹ ਕੱਢ ਉੱਚੀ ਊਧਮ ਖੜੋ ਗਿਆ। ਉਹ ਮੱਚੀ ਬਾਗ 'ਚ ਦਹਾਈ, ਹੱਕੀ ਕਾਵਾਂ ਰੌਲੀ ਪਾਈ। ਉਹ ਮੱਚੀ ਬਾਗ 'ਚ ਦਹਾਈ, ਹੱਕੀ ਕਾਵਾਂ ਰੌਲੀ ਪਾਈ। ਹੁਣ ਮੈਥੋਂ ਨਾ ਡਰੋ, ਹੱਥਕੜੀ ਲਾ ਕੇ ਮੈਨੂੰ ਅੰਦਰ ਕਰੋ, ਹੱਥਕੜੀ ਲਾ ਕੇ ਮੈਨੂੰ ਅੰਦਰ ਕਰਿਓ। ਉਹ ਗੋਰਿਆਂ ਨੇ ਹੱਥੀਂ ਹੱਥਕੜੀ ਲਾਈ, ਉਹ ਗੋਰਿਆਂ ਨੇ ਹੱਥੀਂ ਹੱਥਕੜੀ ਲਾਈ, ਬਣਿਆ ਜਮਾਈ ਬੈਠਾ ਗੋਰਿਆਂ ਦੇ ਰਾਜ ਦਾ। ਬਦਲਾ ਲਿਆ ਲਾ ਲਿਆ ਸੀ ਉਹਨੇ ਜੱਲਿਆਂ ਵਾਲੇ ਬਾਗ ਦਾ। ਜੈ ਸੰਘਰਸ਼, ਜਿੱਤ ਲੋਕਾਂ ਦੀ।
ਅੱਛਾ ਜੀ, ਧੰਨਵਾਦ ਦੇਸ਼ਾ ਸਿੰਘ ਜੀ। ਤੇ ਤੁਹਾਡੇ ਨਾਲ ਕੋਈ ਸਾਥੀ ਜੁੜੇ ਹੋਣਗੇ ਤੁਹਾਡੇ ਨਾਲ?
ਸਾਡੇ ਨਾਲ ਜੀ ਬਹੁਤ ਕਾਮਰੇਡ ਜੁੜੇ ਆ।
ਹਾਂਜੀ, ਹਾਂਜੀ। ਤੇ ਸਾਨੂੰ ਇੱਕ ਅੱਧੇ ਕਾਮਰੇਡ ਦਾ ਨਾਮ ਤੇ ਉਹਨਾਂ ਦੀ ਕੋਈ ਪ੍ਰਸਿੱਧੀ ਬਾਰੇ ਦੱਸ ਸਕਦੇ ਹੋ?
ਸਰਦਾਰ ਮੱਖਣ ਸਿੰਘ ਆ ਜੀ।
ਹਾਂਜੀ, ਹਾਂਜੀ।
ਜਿਹੜਾ ਬਿਜਲੀ ਮਹਿਕਮੇ ਚੋਂ ਰਿਟਾਇਰਮੈਂਟ ਹੋਇਆ ਹੈ, ਉਹ ਰੁਪਈਏ ਦਾ ਰੁਪਈਆ ਹੈ।
ਹਾਂਜੀ।
ਹਾਂ, ਉਹਨੇ ਜਥੇਬੰਦੀ ਦਾ ਕੰਮ ਹੀ ਕੀਤਾ ਹੈਗਾ, ਪਾਰਟੀ ਦਾ।
ਹਾਂਜੀ।
ਧੰਨਵਾਦ।
ਬਹੁਤ ਚੰਗੀ ਗੱਲ ਹੈ ਜੀ, ਆਪਾਂ ਨੂੰ ਅੱਜ ਇਨਕਲਾਬੀ ਲਹਿਰ ਦਾ ਸੁਣਨ ਨੂੰ ਮਿਲਿਆ ਜੀ।
ਤੇ ਤੁਸੀਂ ਦੇਖ ਸਕਦੇ ਹੋ ਜੀ, ਚੱਲਦੇ ਕੰਮ ਦੇ ਵਿੱਚ ਮੁੰਡੇ ਡਿਊਟੀ ਕਰਦੇ ਸੀ ਤੇ ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਆ ਦੇਸ਼ਾਂ ਸਿੰਘ ਨਾਲ। ਤੇ ਚੱਲਦੇ ਕੰਮ ਦੇ ਵਿੱਚ ਆਪਾਂ ਨਾਲ ਦੇ ਸਾਥੀਆਂ ਤੋਂ, ਦੇਸ਼ਾਂ ਸਿੰਘ ਤੋਂ, ਬਹੁਤ ਪੁਰਾਣੇ ਕਾਮਰੇਡ ਨੇ, ਇਨਕਲਾਬੀ ਲਹਿਰ ਦੇ ਵਿੱਚ ਰਹੇ ਹੋਏ ਨੇ, ਤੇ ਆਪਾਂ ਇਹਨਾਂ ਤੋਂ ਸੁਣਿਆ ਜੀ ਊਧਮ ਸਿੰਘ ਬਾਰੇ। ਊਧਮ ਸਿੰਘ ਬਾਰੇ ਇਹਨਾਂ ਨੇ ਗਾਣਾ ਸੁਣਾਇਆ, ਜਲਿਆਂਵਾਲੇ ਬਾਗ ਦੀ ਗੱਲਬਾਤ ਕੀਤੀ ਹੈ। ਤੇ ਦੇਸ਼ਾਂ ਸਿੰਘ ਜੀ ਨਾਲ ਸਾਨੂੰ ਗੱਲਬਾਤ ਕਰਕੇ ਬਹੁਤ ਚੰਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹੋਰ ਵੀਡੀਓ ਨਵੀਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਪ੍ਰਦੀਪ ਨੇ ਵੀ ਇੱਕ ਦੋ ਗੱਲਾਂ ਸੁਣ ਲੱਗੇ।
ਉਹ ਮੈਨੂੰ ਕਿੱਥੇ ਆਉਂਦਾ ਆ? ਰਾਗਣੀ ਸੁਣਾ ਦੇ।
ਸੋਨੂੰ ਦਾ ਸੁਣਾ ਦਿਓ। ਸੋਨੂੰ ਦਾ ਵਿਚਾਰ ਸੁਣ ਲੈ ਇੱਕ ਦੋ, ਤੁਹਾਨੂੰ
ਭੇਟ ਲਾ ਦੇ। ਬਾਹਲੀਆਂ ਸੋਹਣੀਆਂ ਭੇਟ।